the three of ਭਾਈ ਗੁਰਜੀ ਕਾ ਖਾਲਸਾ ਭਾਈ ਗੁਰਜੀ ਕੀ ਫਤਿਹ ਸਾਡੀ ਈਮੇਲ ਆਈ ਹੈ ਤੇ ਜਿਹੜੀ ਅਸੀਂ ਜਿਹੜੀ ਰਿਪੋਰਟ ਆ ਜੀ ਉਹ ਐ ਸਚੋ ਨੂੰ ਵੀ ਦੇਤੀ ਆ ਤੇ ਕਮੇਟੀ ਸਾਹਿਬ ਨੂੰ ਵੀ ਦੇਤੀ ਆ ਤੇ ਇਹਦੇ ਲਈ ਆਪ ਵੀ ਅਸੀਂ ਇਨਕੁਆਰੀ ਕਰਦੇ ਪਏ ਆ ਤੇ ਇੱਕ ਅੱਧੇ ਦਿਨ ਚ ਕੱਲ ਪਰसों ਕੀ ਦੀ ਪੇਚ ਮੇਲ ਚ ਲਿਖਿਆ ਕੀ ਹੈ ਥੋੜੇ ਮੇਲ ਚ ਧਮਕੀ ਦਿੱਤੀ ਗਈ ਹੈ ਵੀ ਆਰ ਡੀ ਐਕਸ ਸੇ ਆਤੇ ਨੰਬੀ ਨੁਕਸਾਨ ਕਰਾਂਗੇ ਮੈਂ ਇੱਕੀ ਸੇ ਜਗ੍ਹਾ ਦਾ ਅਫੀਸ਼ੀਅਲ ਮੇਲ ਦਰਵਾਜੇ ਸਾਹਿਬ ਜੀ ਕੋਲੋਂ ਆਈ ਹੈ ਨਹੀਂ ਅਜੇ ਉਹ ਕਲੀਅਰ ਨਹੀਂ ਹੋਇਆ ਤੇ ਦਰਵਾਜੇ ਸਾਹਿਬ ਤੇ ਇਹ ਗੱਲ ਕਹੀ ਗਈ ਹੈ ਤੇ ਚਲੋ ਅੱਜ ਪਤਾ ਲੱਗ ਜਾ ਜੇ ਜਾਂ ਕੱਲ ਪਤਾ ਲੱਗ ਜਾਏਗਾ ਫਿਰ ਆਪਾਂ ਇਹ ਡਿਟੇਲ ਸਮਾਂ ਵੀ ਦੱਸਿਆ ਗਿਆ ਬੀ ਜੀ ਹਾਂ ਸਮਾਂ ਥੋੜਾ ਕਿਹਾ ਗਿਆ ਹੈ ਸਮਾਂ ਦੱਸਿਆ ਗਿਆ ਪਰ ਇਹ ਕਲੀਅਰ ਨਹੀਂਗਾ ਮੈਨੂੰ ਲੱਗਦਾ ਨਹੀਂਗਾ ਵੀ ਜਾਂ ਕਿਸੇ ਏਜੰਸੀ ਜਾਂ ਕਿੱਦਾਂ ਕੰਮ ਹੈ ਇਦਾਂ ਦੀ ਅਜੇ ਕਲੀਅਰ ਨਹੀਂਗਾ ਅੱਜ ਦਾ ਸੀਗਾ ਜੀ ਹਾਂ ਅੱਜ ਦਾ ਸਮਾਂ ਸੀ ਸਿਸਟਿਵ ਵਗੈਰਾ ਚੈੱਕ ਕੀਤੇ ਜਾ ਰਹੇ ਆ ਉੱਥੇ ਕੋਈ ਹਾਂ ਉਹ ਨਹੀਂ ਨਹੀਂ ਉਹ ਉਹਦੇ ਲਈ ਸਰੀਰ ਲਾਤੀ ਐ ਡਿਊਟੀਆਂ ਲਾ ਦਿੱਤੀਆਂ ਗਈਆਂ ਵੀ ਕਿਤੇ ਵੀ ਕਿਉਂਕਿ ਜਿੰਨਾ ਹੀ ਆਪਣੇ ਪ੍ਰਕਰਮਾ ਹੈਗੀ ਐ ਜਿੰਨਾ ਆਪਣਾ ਗਲਿਆਰਾ ਹੈਗਾ ਸਾਰੇ ਡਿਊਟੀਆਂ ਲਾ ਦਿੱਤੀਆਂ ਗਈਆਂ ਤਾਂ ਕਿ ਕੋਈ ਮੈਂ ਤਾਂ ਕਹਿੰਦਾ ਪਰਮਾਤਮਾ ਕਰ ਗੁਰੂ ਰਾਮ ਦਾ ਮੇਰ ਕਰੇ ਕੋਈ ਏਦਾਂ ਦਾ ਨੁਕਸਾਨ ਨਾ ਹੋਵੇ ਇਹੀ ਐ ਕਿ ਐਵੇਂ ਕਿਸੇ ਨੇ ਮਤਲਬ دہشت ਹਾਂ ਏਦਾਂ ਦੇ ਏਦਾਂ ਦਾ ਵੀ ਲੱਗਦਾ ਤਾਂ ਹੀ ਕਰਕੇ ਆਪਾਂ ਖੁੱਲ ਕੇ ਬਚਾਅ ਨੂੰ ਨਹੀਂ ਦਿੰਦੇ ਪਏ ਵੀ ਲੱਗਦਾ ਇਸ ਤਰ੍ਹਾਂ ਹੀ ਜੋ ਆਪ ਜੀ ਨੇ ਕਿਹਾ ਕਿ ਕਿਸੇ ਨੇ ਡਰਾਉਣ ਦੇ ਲਈ ਜਾਂ ਅਮੀ ਫੇਕ ਜੋ ਮੈਨੂੰ ਲੱਗਦਾ ਕਿ ਫੇਕ ਤੌਰ ਤੇ ਜਿਹੜਾ ਇਦਾਂ ਦਾ ਕਿਹਾ ਗਿਆ ਪਰ ਫਿਰ ਵੀ ਆਪਾਂ ਚੌਕਸੀ ਦੇ ਤੌਰ ਤੇ ਆਪਾਂ ਸਾਰੀਆਂ ਡਿਊਟੀਆਂ ਪ੍ਰਕਰਮਾਂ ਦੇ ਵਿੱਚ ਵੀ ਲਾ ਦਿੱਤੀਆਂ ਗਈਆਂ ਤੇ ਗਲਿਆਰੇ ਵਿੱਚ ਵੀ ਜਿਹੜੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ ਤਾਂ ਕਿ ਧੰਤਨਗੁਰ RAM DAS ਦੇ ਦਰ ਤੇ ਕੋਈ ਇਦਾਂ ਦਾ ਨੁਕਸਾਨ ਨਾ ਹੋਵੇ। ਕਿ ਉਸ ਸਕੈਨਰ ਲੱਗੀ ਸੀ ਸਾਰੇ ਉਹ ਮੁੜਕੇ ਵਿਚਰਿਆ ਪ੍ਰੋਗਰਾਮ ਅੱਗੇ ਸਕੈਨਰ ਲਾਉਣ ਦਾ ਫੈਸਲਾ ਕੀਤਾ ਗਿਆ ਸੀ। ਹਾਂ ਚਲੋ ਉਹ ਲਾ ਦਿੱਤੇ ਜਾਣਗੇ ਜੇ ਮੈਨੂੰ ਲੱਗਦਾ ਨਹੀਂਗਾ ਫੇਕ ਲੱਗਦਾ ਪਿਆ ਜੋ ਅਸੀਂ ਦੇਖਦੇ ਪਿਆ ਅਜ ਤਾਈਂ ਜੋ ਹੁਣ ਸਮਾਂ ਦੋ ਤਿੰਨ ਘੰਟੇ ਦੀ ਗੱਲ ਹੋ ਗਈ ਹੈ ਤੇ ਇਤਨਾ ਲੱਗਦਾ ਪਿਆ ਪਰ ਫਿਰ ਵੀ ਸੋ ਉਸ ਜਿਹੜੀ ਆ ਉਹ ਦਿਨ ਰਾਤ ਰੱਖੀ ਜਾਏਗੀ ਮੇਲ ਆ ਜਾਈਏ ਕਿ ਕੱਲ ਆ ਜਾਈਏ ਪ੍ਰਸ਼ਾਸਨ ਨਾਲ ਕੋਈ ਮੀਟਿੰਗ ਹੋਈ ਠੀਕ ਹਾਂ ਪਰ ਪਹਿਲੇ ਪ੍ਰਧਾਨੀਆਂ ਨਾਲ ਮੀਟਿੰਗ ਹੋਈ ਆ 2 ਘੰਟੇ ਪਹਿਲੇ ਮੀਟਿੰਗ ਹੋਈ ਪੁਲ ਪ੍ਰਸ਼ਾਸਨ ਨਾਲ ਹਾਂ ਪੁਲ ਪ੍ਰਸ਼ਾਸਨ ਨਾਲ ਵੀ ਇੱਥੇ ਐਸਐਸਓ ਸਾਹਿਬ ਵੀ ਆਇਆ ਸੀ ਕਮਿਸ਼ਨਰ ਨੂੰ ਵੀ ਫੋਨ ਕਰ ਦਿੱਤਾ ਗਿਆ ਤੋਂ ਉਹਨਾਂ ਨੂੰ ਦੂਜਾ ਜੇ ਮਤਲਬ ਕਹਿੰਦਾ ਭਾਵੇਂ ਲੈਟਰ ਭੇਜ ਕੇ ਨਾਲ ਡਿਪਟੀਸ਼ਨ ਭੇਜ ਕੇ ਉਹਨਾਂ ਨੂੰ ਦੱਸਿਆ ਗਿਆ ਤੇ ਉਹਨਾਂ ਨੇ ਵੀ ਆਪਣੀ ਇਨਕੁਆਇਰੀ ਜਿਹੜੀ ਸ਼ੁਰੂ ਕਰ ਦਿੱਤੀ। ਥੈਂਕ ਯੂ। ਥੈਂਕ ਯੂ। ਅੱਛਾ ਨੂੰ ਐਸਜੀਪੀਸੀ ਅਥਾਰਟिटीज ਵੱਲੋਂ ਇੱਕ ਬਲੈਂਡ ਦਿੱਤੀ ਗਈ ਛੇ ਕਿ ਉਹਨਾਂ ਨੂੰ ਇੱਕ ਥ੍ਰੈਟ ਮੇਲ ਆਈ ਹੈ। ਜਿਸ ਬਲਾਸਟ ਦੀ ਗੱਲ ਕੀਤੀ ਗਈ ਹੈ। ਗੋਲਡਨ ਟੈਂਪਲ ਪ੍ਰੈਮਿਸਸਸ ਤੇ ਉਹਦੇ ਆਸ-ਪਾਸ ਏਰੀਏਟ। ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਸੀ ਐਫਆਈਆਰ ਦਰਜ ਕਰਕੇ ਔਰ ਉਹਦੇ ਤੇ ਇਨਵੈਸਟੀਗੇਟ ਕੀਤੀ ਹੈ। ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ। ਇਸ ਸਬੰਧ ਸਿਰ ਸਾਈਬਰ ਕ੍ਰਾਈਮ ਤੇ ਹੋਰ ਏਜੰਸੀਜ਼ ਨੂੰ ਵੀ ਅਸੀਂ ਨਾਲ ਰਿਕੁਐਸਟ ਕੀਤੀ ਹੈ। ਉਹ ਵੀ ਸਾਡੀ ਹੈਲਪ ਕਰ ਰਹੇ। और मैंने उम्मीद है कि बहुत जल्दी ये केस अभी ट्रेस कर लेंगे सिक्योरिटी इमीजिएटली बीफअप की गई है उस एरिए बॉम्ब डिस्पोजल स्कॉड्स से एंटीसैप्ट टीम साढ़िया वर्क कर रही हैं और सीनियर अफसर डिप्यूट किए गए हैं फॉर इंश्योरिंग फुल प्रूफ सिक्योरिटी और मैं तो मीडिया के माध्यम राही सारे पब्लिक को कहना चाहता कि पैनिक वाली कोई गल नहीं है जो मेल के कंटेंट्स तो यह गल इंडीकेट हो रही है कि किसी शरारती अंसर वालों की गई है ਔਰ ਇਹ ਜਿਆਦਾਤਰ ਸਾਊਥ ਇੰਡੀਆ ਦੀਆਂ ਚੀਜ਼ਾਂ ਬਾਰੇ ਜਾਂ ਹੈਪਨਿੰਗਸ ਬਾਰੇ ਇਨਸੀਡੈਂਟਸ ਬਾਰੇ ਜਿਆਦਾ ਗੱਲ ਕਰ ਰਹੇ ਉਸ ਚ ਇੱਕ ਜ਼ਿਕਰ ਇਹ 골ਡਨ ਟੈਂਪਲ ਦੀ ਥ्रेट ਬਾਰੇ ਵੀ ਹੈ ਸੋ ਮੈਂ ਅਸੀਂ ਇਹ ਕਹਿਣਾ ਚਾਹੁੰਦਾ ਮੈਂ ਕਿ ਅਸੀਂ ਪੰਜਾਬ ਪੁਲਿਸ ਔਰ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਔਰ ਵੀ ਅਨਸ਼ੋਰ ਕਰਾਂਗੇ ਕਿ ਫੂਲ ਪ੍ਰੂਫ ਸਿਕਿਉਰਿਟੀ ਰਵੇ ਕਿਸੇ ਨੂੰ ਕੋਈ ਪਰਵਾਨ ਨਹੀਂ ਹੋਣੀ ਹੈ ਔਰ ਬਹੁਤ ਜਲਦੀ ਅਸੀਂ ਇਹਨੂੰ ਕ੍ਰੈਕ ਕਰਾਂਗੇ